ਤੁਸੀਂ ਵੱਡੀ ਗੱਲ ਕਹਿ ਰਹੇ ਹੋ, ਕੱਚੀ ਗੱਲ ਨਾ ਕਰਿਓ ਮੇਰੇ ਸਾਹਮਣੇ।
ਕਿਸਾਨਾਂ ਦਾ ਕਹਿਣਾ ਹਰਿਆਣਾ ਸਰਕਾਰ C2 50% ਦੇ
ਕਿਵੇਂ ਦੇ ਰਹੇ? ਅਸ਼ਵਨੀ ਸ਼ਰਮਾ ਜੀ ਕੀ ਕਹਿ ਗਏ, ਕੌਣ ਕੀ ਟੁੱਲਾ ਮਾਰ ਗਿਆ, ਕੌਣ ਕੀ ਲੱਲਰ ਛੱਡ ਗਿਆ, ਕੌਣ ਕੀ ਜਵਲੀਆਂ ਮਾਰ ਗਿਆ, ਉਹ ਸਵਾਲ ਤੁਸੀਂ ਮੈਨੂੰ ਨਾ ਕਰਿਆ। ਆਮ ਬੰਦਾ ਜਿਹਨੇ ਰੇੜੇ ਤੇ ਰੇਤਾ ਲੈ ਕੇ ਜਾਣਾ ਤੇ ਆਪਦੇ ਘਰ ਦੀ ਛੱਤ ਪਾਉਣੀ ਹੈ ਤੇ ਉਹਨੂੰ ਜੇ ਦੇਣਾ ਹੈ ਤੇ ਫਿਰ ਰੈਵਨਿਊ ਡੈਫੀਨੇਟਲੀ ਘੱਟ ਆਊਗਾ ਜੀ।
ਕੈਬਨਿਟ ਮਿਨਿਸਟਰ ਅਮਨ ਅਰੋੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਪੰਜਾਬ ਦੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ। ਸੋ ਬਜਟ ਤੇ ਗੱਲਬਾਤ ਕਰਦੇ ਹਾਂ। ਅਮਨ ਜੀ, ਬਜਟ ਤੇ ਗੱਲਬਾਤ ਕਰੀਏ ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਹਾਲਾਂਕਿ ਬਾਰ-ਬਾਰ ਇਹੀ ਜ਼ਿਕਰ ਹੋ ਰਿਹਾ ਕਿ ਪਹਿਲੀ ਵਾਰ 2 ਲੱਖ ਕਰੋੜ ਤੋਂ ਵੱਧ ਗਿਆ, ਲੇਕਿਨ ਨਵਾਂ ਟੈਕਸ ਵੀ ਕੋਈ ਨਹੀਂ ਲੱਗਾ। ਲੇਕਿਨ ਇਸ ਦੇ ਵਿੱਚ ਸਵਾਲ ਇਹ ਵੀ ਬਣਦਾ ਕਿ ਬਾਰ-ਬਾਰ 1000 ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲ ਹੋ ਰਹੀ ਸੀ, ਇਸ ਬਜਟ ਦੇ ਵਿੱਚ ਵੀ ਅਨਾਉਂਸਮੈਂਟ ਨਹੀਂ ਹੋਈ।
ਦੇਖੋ, ਇਸ ਤਰ੍ਹਾਂ ਜੀ ਕਿ ਜਿੰਨੀ ਵੱਡੀ ਕਰਜ਼ੇ ਦੀ ਪੰਡ ਪਿਛਲੀਆਂ ਸਰਕਾਰਾਂ ਸਾਡੇ ਉੱਪਰ ਛੱਡ ਗਈਆਂ, ਉਹਨੂੰ ਮੈਨੇਜ ਕਰਨ ਦੇ ਵਿੱਚ, ਉਹਨੂੰ ਹੈਂਡਲ ਕਰਨ ਦੇ ਵਿੱਚ ਤੇ ਇੰਨੀਆਂ ਚੀਜ਼ਾਂ ਜਿਹੜੀਆਂ ਹਜੇ ਤੱਕ 2 ਸਾਲਾਂ ਦੇ ਵਿੱਚ, ਚਾਹੇ ਉਹ ਸਕੂਲ ਹਸਪਤਾਲ ਬਿਹਤਰੀਨ ਬਣਾਉਣ ਦੀ ਗੱਲ ਹੋਵੇ, ਚਾਹੇ ਉਹ ਪਾਣੀ, ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਹੋਵੇ, ਚਾਹੇ ਉਹ 40,000 ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਉਹ 17-18 ਹਜ਼ਾਰ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਹੋਵੇ, ਚਾਹੇ ਉਹ ਤੀਰਥ ਯਾਤਰਾ ਚਲਾਉਣ ਦੀ ਗੱਲ ਹੋਵੇ, ਜਦੋਂ ਇੰਨੀਆਂ ਸਕੀਮਾਂ ਤੁਸੀਂ ਚਲਾਉਣੀ ਹੋਣ ਨਾ ਜੀ, ਫੰਡਸ ਤਾਂ ਬੇਸਿਕਲੀ ਉਨੇ ਹੀ ਨੇ, ਤੁਸੀਂ ਇੱਕ ਲਿਮਿਟ ਤੱਕ ਉਹਨਾਂ ਨੂੰ ਇਨਕਰੀਜ਼ ਕਰ ਸਕਦੇ ਹੋ, ਐਨਹਾਂਸ ਕਰ ਸਕਦੇ ਹੋ ਤੁਸੀਂ। ਹੁਣ ਇਹ ਪ੍ਰਾਇਓਰਟੀ ਇਹ ਹੁੰਦੀ ਹੈ ਕਿ ਤੁਸੀਂ ਹੈਲਥ ਔਰ ਐਜੂਕੇਸ਼ਨ ਦੇ ਉੱਪਰ ਫੋਕਸ ਕਰਨਾ ਚਾਹੁੰਦੇ ਹੋ, ਪ੍ਰਾਇਓਰਟਾਈਜ਼ ਕਰਨਾ ਪੈਂਦਾ ਹੁੰਦਾ। ਤੇ ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਇਸ ਬਜਟ ਦੇ ਵਿੱਚ ਨਹੀਂ ਹੋਇਆ, ਪਰ ਯਕੀਨ ਰੱਖੋ 5 ਸਾਲ ਦਾ ਲੋਕਾਂ ਨੇ ਸਾਨੂੰ ਸਮਾਂ ਦਿੱਤਾ ਹੈ, ਬੜੀ ਜਲਦੀ ਹੀ ਇਹ ਵੀ ਅਨਾਉਂਸਮੈਂਟ ਹੈ, ਇਹ ਵੀ ਹੋਊਗੀ।
ਅਮਨ ਜੀ, ਪਿਛਲੀ ਸਰਕਾਰਾਂ ਦੇ ਬਾਰ-ਬਾਰ ਕਿਹਾ ਜਾਂਦਾ, ਲੇਕਿਨ ਤੁਸੀਂ ਸਵੇਰੇ ਦੇਖਿਆ ਹੋਣਾ ਡਿਪਟੀ ਐਲਓਪੀ ਉਹ ਕਰਜ਼ੇ ਦੀ ਪੰਡ ਲੈ ਕੇ ਅੰਦਰ ਜਾ ਰਿਹਾ ਸੀ, ਕਹਿੰਦੇ ਮੈਂ ਸਿੰਬੋਲਿਕਲੀ ਵਿਧਾਨ ਸਭਾ ਦੇ ਅੰਦਰ ਲੈ ਕੇ ਜਾਵਾਂਗਾ, 2 ਸਾਲਾਂ ਦੇ ਵਿੱਚ ਓਨਾ ਕਰਜ਼ਾ ਲੈ ਲਿਆ ਜਿੰਨਾ ਅਸੀਂ 5 ਸਾਲ ਚ ਲਿਆ ਸੀ।
5 ਸਾਲ ਚ ਉਹਨਾਂ ਨੇ ਕੀਤਾ ਕੀ ਹੈ, ਉਹ ਨਹੀਂ ਦੱਸਿਆ, ਪੁੱਛਿਆ ਸੀ ਉਹਨਾਂ ਨੂੰ ਤੁਸੀਂ? ਜਿੰਨਾ ਉਹਨਾਂ ਅਸੀਂ ਲਿਆ, ਮੰਨ ਲਿਆ, ਉਹ ਕਿਸ ਵਾਸਤੇ ਲਿਆ ਤੇ ਕਿੱਥੇ ਯੂਟਿਲਾਈਜ਼ ਕੀਤਾ, ਇਹ ਕੱਲ ਨੂੰ ਕੱਲੀ ਕੱਲੀ ਗੱਲ ਸਮਝਾਵਾਂਗੇ ਉਹਨਾਂ ਨੂੰ ਵੀ ਤੁਸੀਂ ਜਿੰਨਾ ਲਿਆ ਉਹ ਤੁਸੀਂ ਕਿੱਥੇ, ਕਿਹੜੇ ਮਹਿਕਮੇ 'ਚ, ਕਿਹੜੇ ਸੈਕਸ਼ਨ ਆਫ ਸੁਸਾਇਟੀ ਨੂੰ ਉਹਦਾ ਲਾਭ ਮਿਲਿਆ, ਉਹ ਸਮਝਾ ਦੇਣਾ।
ਲੇਕਿਨ ਅਮਨ ਜੀ, ਜੇ ਇਸੇ ਸਵਾਲ ਤੇ ਮੈਂ ਬਣੇ ਰਵਾਂ, ਕਿਉਂਕਿ ਚਾਹੇ ਪਿਛਲੀਆਂ ਸਰਕਾਰਾਂ ਨੇ, ਉਹ ਹੁਣ ਦੀ ਸਰਕਾਰ ਨੂੰ ਕਹਿ ਦਿੰਦੇ ਨੇ, ਤੁਹਾਡਾ ਕਹਿਣਾ ਕਿ ਪਿਛਲੇ ਸਰਕਾਰਾਂ ਨੇ ਲਿਆ ਸੀ, ਅਸੀਂ ਉਸ ਦੀ ਜਿਹੜੀ ਕਿਸ਼ਤਾਂ ਮੋੜ ਰਹੇ ਹਾਂ, ਲੇਕਿਨ ਜੇ ਦੇਖਿਆ ਜਾਵੇ, ਇਸ ਨੂੰ ਘੋਖਿਆ ਜਾਵੇ ਤਾਂ ਫਿਰ ਆਖੀਰ ਜਦੋਂ ਨਵੀਆਂ ਸਕੀਮਾਂ ਆਉਂਦੀਆਂ ਨੇ, ਫ੍ਰੀ ਬੀਜ਼ ਦੀ ਗੱਲ ਕਰ ਲਈਏ, ਉਸ ਦੇ ਨਾਲ ਲੱਗਦਾ ਨਹੀਂ, ਚਾਹੇ ਮਹਿਲਾਵਾਂ ਦੀ ਗੱਲ ਕਰ ਲਈਏ, 1000 ਰੁਪਇਆ ਜੇ ਹਰ ਮਹਿਲਾ ਨੂੰ ਮਿਲੇਗਾ, ਉਸ ਦੇ ਨਾਲ ਵੀ ਵਿੱਤੀ ਬੋਝ ਕਿਤੇ ਨਾ ਕਿਤੇ ਖਜ਼ਾਨੇ ਤੇ ਪਏਗਾ ਉਹ।
ਡੈਫੀਨਿਟਲੀ, ਜਦੋਂ ਲੋਕਾਂ ਨੂੰ ਕੁਝ ਦੇਣਾ ਹੈ ਜੀ, ਫ੍ਰੀ ਆਫ ਕਾਸਟ ਦੇਣਾ ਹੈ, ਤੇ ਡੈਫੀਨਿਟਲੀ ਬੋਝ ਤਾਂ ਪੈਂਦੀ ਹੈ ਉਹ ਤੇ। ਇਸੇ ਕਰਕੇ ਡਿਲੇ ਹੋ ਰਿਹਾ ਹੈ ਕਿ ਜਿੰਨਾ ਜਿਹੋ ਜਿਹੇ ਫਾਈਨੈਂਸਿਸ ਦੇ ਉਹ ਹਾਲਾਤ ਛੱਡ ਕੇ ਗਏ ਨੇ, ਹੁਣ ਅੱਜ ਦੀ ਡੇਟ ਦੇ ਵਿੱਚ ਕਮਿਟਡ ਲਾਇਬਿਲਿਟੀਜ਼ ਦੇ ਉੱਪਰ ਹੀ, committed liability means salaries, pensions, ਤੁਹਾਡੇ ਜੋ ਕਰਜ਼ੇ ਦਾ ਵਿਆਜ ਹੈ ਔਰ ਪਾਵਰ ਸਬਸਿਡੀ, ਉਹੀ ਤਕਰੀਬਨ ਮੈਜੋਰਿਟੀ ਆਫ ਰੈਵਨਿਊ ਹੈ ਜਿਹੜੀ ਉਹਦੇ ਵਿੱਚ ਚਲਾ ਜਾਂਦਾ ਹੈ, ਕੈਪੀਟਲ ਐਕਸਪੈਂਡੀਚਰ ਵਾਸਤੇ ਬਚਦਾ ਹੀ ਬਹੁਤ ਥੋੜਾ। ਪਰ ਮੇਰੇ ਕਹਿਣ ਦਾ ਮਤਲਬ ਹੈ ਕਿ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਜੋ ਪਿਛਲੀਆਂ ਸਰਕਾਰਾਂ ਸਾਡੇ ਲਈ ਕ੍ਰੀਏਟ ਕਰਕੇ ਗਏ ਨੇ, ਉਹਨਾਂ ਹਾਲਾਤਾਂ ਦੇ ਵਿੱਚ ਵੀ ਲਗਾਤਾਰ ਤੀਸਰੇ ਬਜਟ ਦੇ ਵਿੱਚ ਵੀ ਇੱਕ ਨਵੇਂ ਪੈਸੇ ਦਾ ਟੈਕਸ ਨਵਾਂ ਨਾ ਲਾਉਣਾ, ਇਹ ਇੱਕ ਵੱਡੀ ਅਚੀਵਮੈਂਟ ਹੈ।
ਲੇਕਿਨ ਮੁਲਾਜ਼ਮ ਵਰਗ ਵੀ OPS ਦੀ ਮੰਗ ਲਗਾਤਾਰ ਕਰ ਰਿਹਾ ਸੀ। ਉਹਨਾਂ ਦਾ ਕਹਿਣਾ ਕਿ ਅਸੀਂ ਬੜਾ ਵੱਡਾ ਮੈਂਡੇਟ ਦੇ ਕੇ ਸਰਕਾਰ ਬਣਾਈ ਸੀ, ਉਮੀਦਾਂ ਸੀ, ਲੇਕਿਨ ਲੋਕ ਸਭਾ ਚੋਣਾਂ ਵੀ ਅੱਗੇ ਨੇ, ਤੁਹਾਨੂੰ ਨਹੀਂ ਲੱਗਦਾ ਚੈਲੰਜ ਹੋ ਜਾਏਗਾ, ਕਿਉਂਕਿ ਮੁਲਾਜ਼ਮ ਵਰਗ ਬੜਾ ਨਾਰਾਜ਼ ਨਜ਼ਰ ਆ ਰਿਹਾ?
ਨਹੀਂ ਮੈਡਮ, ਦੇਖੋ, ਉਹ ਗੱਲ ਤਾਂ ਠੀਕ ਹੈ, ਉਹਦੀ ਨੋਟੀਫਿਕੇਸ਼ਨ ਜਿਹੜੀ ਹੋ ਚੁੱਕੀ ਹੈ, ਉਹਦੇ SOPs ਨੇ ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਨੇ ਜਿਹੜੇ, ਉਹ ਦੋ ਤਿੰਨ ਸਟੇਟਾਂ ਨੇ ਹੋਰ ਵੀ ਕੀਤਾ। ਉਹਨਾਂ ਦੇ ਵਿੱਚ ਬਹੁਤੀਆਂ ਸਟੇਟਾਂ ਦੇ ਵਿੱਚ ਟੈਕਨੀਕਲ ਇਸ਼ੂਜ਼ ਨੇ ਜਿਹੜੇ ਉਹ ਆ ਗਏ। ਅਸੀਂ ਇਹੋ ਜਿਹੀ ਕੋਈ ਜਲਦਬਾਜ਼ੀ ਨਹੀਂ ਕਰਨਾ ਚਾਹੁੰਦੇ ਹੈਗੇ ਕਿ ਅੱਜ ਹੀ ਉਹਨੂੰ ਇੰਪਲੀਮੈਂਟ ਕਰ ਦਈਏ ਤੇ ਕੱਲ ਨੂੰ ਜਾ ਕੇ ਉਹ ਕਿਤੇ ਨਾ ਕਿਤੇ in the court of law ਉਹ ਕੋਈ ਇਸ਼ੂ ਬਣ ਜੇ, ਇੰਪਲੀਮੈਂਟ ਨਾ ਹੋ ਸਕੇ। ਅਸੀਂ ਅਜੇ ਨਹੀਂ ਕੰਮ ਕਰਦੇ, ਅਸੀਂ ਸਾਰੀਆਂ ਸਟੇਟਾਂ ਸਟੱਡੀ ਕੀਤਾ ਹੋਇਆ। FD finance department ਦੀਆਂ ਟੀਮਾਂ ਗਈਆਂ ਸੀਗੀਆਂ, ਸਟੱਡੀ ਹੋ ਚੁੱਕੇ, ਉਹਦੇ SOPs ਨੇ ਜਿਹੜੇ ਜਲਦੀ ਅਨਾਉਂਸ ਹੋ ਜਾਣਗੇ।
ਅਮਨ ਜੀ, ਲਾਸਟ ਕੁਐਸਚਨ ਹੈ, ਕਿਉਂਕਿ ਮਾਈਨਿੰਗ ਦੀ ਗੱਲ ਕਰੀਏ ਤਾਂ ਫਿਰ ਮਾਈਨਿੰਗ ਤੋਂ ਕਿੰਨਾ ਰੈਵਨਿਊ ਹੋਇਆ, ਇਸ ਦਾ ਜ਼ਿਕਰ ਕਿਤੇ ਨਹੀਂ ਕੀਤਾ ਗਿਆ।
ਦੇਖੋ, ਇਸ ਤਰ੍ਹਾਂ ਕਿ ਮਾਈਨਿੰਗ ਦੇ ਦੋ ਇਸ਼ੂਜ਼ ਹੁੰਦੇ ਨੇ ਜੀ। ਮਾਈਨਿੰਗ ਸਰਕਾਰ ਨਾਲ ਵੀ ਸਿੱਧੇ ਤੌਰ ਤੇ ਸੰਬੰਧਿਤ ਹੈ, ਆਮ ਲੋਕਾਂ ਦੀਆਂ ਛੱਤਾਂ ਨਾਲ ਵੀ ਸਿੱਧੇ ਤੌਰ ਤੇ ਸੰਬੰਧਿਤ ਹੈ। ਮਾਈਨਿੰਗ ਜੇ ਤਾਂ ਸਰਕਾਰ ਸੋਚੇ ਵੀ ਅਸੀਂ ਸਿਰਫ ਆਪਦਾ ਘਰ ਭਰਨਾ ਹੈ, ਤੇ ਫਿਰ ਤਾਂ 5.5 ਰੁਪਏ ਖੱਡਾਂ ਦੇ ਉੱਪਰ ਰੇਤਾ ਦਿੱਤਾ ਨਹੀਂ ਜਾ ਸਕਦਾ ਹੈਗਾ। ਜੇ ਤੁਸੀਂ ਇਹ ਸੋਚਦੇ ਹੋ ਵੀ ਇੱਕ ਆਮ ਬੰਦਾ ਜਿਹਨੇ ਰੇੜੇ ਤੇ ਰੇਤਾ ਲੈ ਕੇ ਜਾਣਾ ਤੇ ਆਪਦੇ ਘਰ ਦੀ ਛੱਤ ਪਾਉਣੀ ਹੈ ਜਾਂ ਪਸ਼ੂਆਂ ਵਾਲਾ ਕੋਠਾ ਪਾਉਣਾ ਹੈ, ਤੇ ਉਹਨੂੰ ਜੇ ਦੇਣਾ ਹੈ, ਤੇ ਫਿਰ ਰੈਵਨਿਊ ਡੈਫੀਨਿਟਲੀ ਘੱਟ ਆਊਗਾ ਜੀ। ਹੁਣ ਆਪਾਂ ਚਾਹੁੰਦੇ ਕੀ ਆ? My question to you is ਕਿ ਆਪਾਂ ਪੰਜਾਬ ਚਾਹੁੰਦਾ ਕੀ ਹੈ ਕਿ ਆਮ ਲੋਕਾਂ ਨੂੰ ਸਸਤਾ 5.5 ਰੁਪਏ ਖੱਡ ਦੇ ਉੱਪਰ ਰੇਤਾ ਮਿਲੇ।
ਲੇਕਿਨ ਅਮਨ ਜੀ, ਇਹ ਗੱਲ ਤਾਂ ਪਹਿਲਾਂ ਜਦੋਂ ਸਟੇਟਮੈਂਟ ਦਿੱਤੀ ਸੀ ਕਿ ਮਾਈਨਿੰਗ ਤੋਂ ਸਭ ਤੋਂ ਵੱਧ ਰੈਵਨਿਊ ਹੋਏਗਾ, ਉਦੋਂ ਵੀ ਸ਼ਾਇਦ ਪਤਾ ਹੋ ਸਕਦੀ ਹੈ ਇਹ ਗੱਲ ਤਾਂ ਕਿ ਸਾਨੂੰ ਜੇ ਸਸਤੀ ਰੇਟ ਦੇ ਰਹੇ ਹਾਂ, ਸਸਤੀ ਰੇਟ ਦੇ ਵਿੱਚ ਅਸੀਂ ਲੋਕਾਂ ਨੂੰ ਰੇਤਾ ਪ੍ਰੋਵਾਈਡ ਕਰਵਾਉਣਾ ਹੈ, ਤਾਂ ਉਦੋਂ ਵੀ ਪਤਾ ਸੀ।
ਮੈਡਮ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਉਹਦੇ ਵਿੱਚੋਂ ਜਿੰਨਾ ਮਾਫੀਆ ਸੀਗਾ, ਮਾਫੀਆ ਨੂੰ ਆਊਟ ਕਰਕੇ ਉਹ ਲੋਕਾਂ ਨੂੰ ਬੈਨੀਫਿਟ ਦੇਣ ਦੀ ਕੋਸ਼ਿਸ਼ ਕਰ ਰਿਹਾ ਨਾ ਜੀ। ਜਿਹੜੇ ਪਹਿਲੇ ਸਾਲ ਡੇਢ ਸਾਲ ਤਾਂ ਇਸੇ ਗੱਲ ਦੇ ਵਿੱਚ ਲੱਗ ਗਿਆ ਕਿ ਜਿਹੜੇ ਪਿਛਲੀਆਂ ਸਰਕਾਰਾਂ ਜਿਨ੍ਹਾਂ ਨੂੰ ਕੰਟਰੈਕਟ ਦੇ ਗਈਆਂ, ਉਹਨਾਂ ਨੂੰ ਕੰਟਰੈਕਟ ਮਿਡਵੇ ਟਰਮੀਨੇਟ ਹੀ ਨਹੀਂ ਕੀਤਾ ਜਾ ਸਕਦਾ ਸੀ। ਜੇ ਟਰਮੀਨੇਟ ਕਰਦੇ ਸੀਗੇ, ਉਹ ਕੋਰਟ 'ਚ ਜਾਂਦੇ ਸੀਗੇ, ਕੋਰਟ ਦੇ ਵਿੱਚੋਂ ਸਟੇ ਮਿਲ ਜਾਂਦੀ, ਫਿਰ ਉਹ ਪਤਾ ਨਹੀਂ ਕਿੰਨੀ ਦੇਰ ਚੱਲਦਾ। ਸੋ ਦੇਖੋ, ਸਰਕਾਰ ਚਲਾਉਣ ਦੇ ਵਿੱਚ ਨਾ ਮਲਟੀਪਲ ਇਸ਼ੂਜ਼ ਦੀਆਂ ਉਲਝਣ ਤਾਣੀਆਂ ਹੁੰਦੀਆਂ ਨੇ। ਕੱਲੀ ਕੱਲੀ ਗੱਠ ਨੂੰ ਮਾਨ ਸਾਹਿਬ ਦੀ ਸਰਕਾਰ ਹੱਲ ਕਰਨ ਲੱਗੀ ਹੋਈ ਹੈ।
ਅਮਨ ਜੀ, ਤੁਹਾਡੇ ਇਸੇ ਗੱਲ ਦੇ ਵਿੱਚ ਮੈਨੂੰ ਯਾਦ ਆਇਆ, MSP ਨੂੰ ਲੈ ਕੇ ਜਦੋਂ ਪਿਛਲੇ ਦਿਨਾਂ ਦੇ ਵਿੱਚ ਵਾਰ-ਵਾਰ ਇਹ ਜ਼ਿਕਰ ਹੋ ਰਿਹਾ ਸੀ, ਕਿਸਾਨ ਵੀ ਕਹਿ ਰਹੇ ਸੀ ਕਿ ਅਨਮੋਲ ਗਗਨ ਮਾਨ ਜੀ ਜਿਹੜੇ ਨੇ, ਉਹਨਾਂ ਨੇ ਕਿਹਾ ਸੀ ਅਸੀਂ ਬੜੀ ਜਲਦੀ MSP ਦੇ ਦੇਂਗੇ ਸਰਕਾਰ ਬਣਨ ਤੇ, ਉਸ ਨੂੰ ਲੈ ਕੇ ਵੀ ਇਹ ਸਵਾਲ, ਕਿਉਂਕਿ ਬੇਸ਼ੱਕ ਉੱਤੇ ਉਹਨਾਂ ਦਾ ਜਵਾਬ ਵੀ ਹਾਲਾਂਕਿ ਇਹੀ ਸੀ ਕਿ ਇੰਨੀ ਜਲਦੀ MSP ਦਿੱਤੀ ਨਹੀਂ ਜਾ ਸਕਦੀ, ਸਰਕਾਰ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਕੀ ਹੁਣ ਤਾਈਂ।
ਨਹੀਂ ਨਹੀਂ, ਦੇਖੋ ਉਹ ਦੇਖੋ, ਇਸ ਤਰ੍ਹਾਂ ਮੇਰੀ ਗੱਲ ਸਮਝੋ ਤੁਸੀਂ, ਇਹ ਪਾਰਟੀ ਨੇ ਕਦੇ ਨਹੀਂ ਕਿਹਾ ਹੈਗਾ, ਅਰਵਿੰਦ ਕੇਜਰੀਵਾਲ ਜੀ ਨੇ ਨਹੀਂ ਕਦੇ ਕਿਹਾ, ਮਾਨ ਸਾਹਿਬ ਨੇ ਨਹੀਂ ਕਿਹਾ, ਪਾਰਟੀ ਦੇ ਕਿਸੇ ਅਫੀਸ਼ੀਅਲ ਹੈਂਡਲ ਤੋਂ ਇਹ ਕਦੇ ਵੀ ਕੋਈ ਅਨਾਉਂਸਮੈਂਟ ਜਾਂ ਗਾਰੰਟੀ ਜਾਂ ਕਮਿਟਮੈਂਟ ਨਹੀਂ ਹੋਈ ਹੈਗੀ ਵੀ ਪੰਜਾਬ ਸਰਕਾਰ ਸਾਰੀਆਂ ਫਸਲਾਂ ਦੇ ਉੱਪਰ ਐਮਐਸਪੀ ਦੇ ਦੂਗੀ। ਇਹ ਕਦੋਂ ਹੈ? ਜੇ ਅਨਮੋਲ ਗਗਨ ਮਾਨ ਜੀ ਨੇ ਕਿਹਾ ਹੈ ਤੇ ਉਹ ਇਹ ਵੀ ਤਾਂ ਕਹਿ ਚੁੱਕੇ ਨਾ ਕਿ ਹਾਂ, ਮੈਨੂੰ ਉਦੋਂ ਇੰਨਾ ਆਈਡੀਆ ਨਹੀਂ ਸੀਗਾ ਇਸ ਚੀਜ਼ ਦਾ। ਹੁਣ ਜਿਹੜੀ ਇੱਕ ਚੀਜ਼ procure state government as nodal agency ਬਣ ਕੇ ਸੈਂਟਰਲ ਗਵਰਨਮੈਂਟ ਵਾਸਤੇ ਕਰ ਰਹੀ ਹੈ, ਮਾਲ ਪੰਜਾਬ ਸਰਕਾਰ ਖਰੀਦਦੀ ਹੈ ਵੱਖ-ਵੱਖ ਏਜੰਸੀਆਂ ਰਾਹੀਂ ਸੈਂਟਰਲ ਪੂਲ ਦੇ ਲਈ, ਉਹਦੇ ਵਾਸਤੇ ਐਮਐਸਪੀ ਸਟੇਟ ਗਵਰਨਮੈਂਟ ਕਿੱਥੋਂ ਦੇ ਦੂਗੀ ਜੀ? ਜੇ ਆ
ਲੇਕਿਨ C2 50% ਦਾ ਜੋ ਫਾਰਮੂਲਾ ਹੈ, ਉਹਦੇ ਅਕੋਰਡਿੰਗ ਜਿਵੇਂ ਹਰਿਆਣਾ ਦੇ ਰਿਹਾ, ਕਿਸਾਨਾਂ ਦਾ ਕਹਿਣਾ ਉਸ ਤਰ੍ਹਾਂ ਪੰਜਾਬ ਵੀ ਦੇ ਸਕਦਾ ਹੈ।
ਕਿਵੇਂ ਦੇ ਰਿਹਾ ਹਰਿਆਣਾ, ਦੱਸੋ
ਕਿਸਾਨਾਂ ਦਾ ਕਹਿਣਾ ਹਰਿਆਣਾ ਸਰਕਾਰ C2 50% ਦੇ ਅਕੋਰਡਿੰਗ ਦੇ ਰਿਹਾ, ਫਾਰਮੂਲੇ ਦੇ ਅਕੋਰਡਿੰਗ ਦੇ ਰਿਹਾ, ਉਸ ਅਕੋਰਡਿੰਗ ਕਹਿ ਰਹੇ ਕਿ ਐਮਐਸਪੀ ਸੈਂਟਰ।
ਕਿਵੇਂ ਦੇ ਰਹੇ? ਕਿਵੇਂ ਦੇ ਰਹੇ? ਸਵਾਮੀਨਾਥ ਨਹੀਂ, ਤੁਸੀਂ ਵੱਡੀ ਗੱਲ ਕਹਿ ਰਹੇ ਹੋ, ਬਿਨਾਂ ਕੱਚੀ ਗੱਲ ਨਾ ਕਰਿਓ ਮੇਰੇ ਸਾਹਮਣੇ।
ਨਹੀਂ, ਮੈਂ ਉਹੀ ਕਹਿ ਰਹੀ ਜੋ
ਮੈਂ ਤਾਂ ਦੱਸ ਰਿਹਾ C C2 50, ਤੁਸੀਂ that means Swaminathan commission ਦੀਆਂ ਰਿਕਮੈਂਡੇਸ਼ਨ ਜਿਹੜੀਆਂ ਹਰਿਆਣੇ ਚ ਲਾਗੂ ਨੇ, ਇਹ ਕਹਿ ਰਹੇ ਹੋ?
ਇਹ ਕਿਸਾਨਾਂ ਨੇ ਕਿਹਾ ਹੈ, ਕਿਸਾਨਾਂ ਨੇ ਕਿਹਾ। ਔਰ ਕੱਲ ਪ੍ਰਤਾਪ ਬਾਜਵਾ ਨੇ ਵੀ ਕਿਹਾ ਕਿ ਜਦੋਂ ਹਰਿਆਣਾ ਦੇ ਸਕਦਾ, ਅਸ਼ਵਨੀ ਸ਼ਰਮਾ ਨੇ ਕਿਹਾ ਕਿ ਜਦੋਂ ਹਰਿਆਣਾ ਦੇ ਸਕਦਾ ਹੈ ਤਾਂ ਪੰਜਾਬ ਕਿਉਂ ਨਹੀਂ ਦੇ ਸਕਦਾ।
ਕੀ ਦੇ?
ਇਹ ਔਨ ਰਿਕਾਰਡ ਕੱਲ ਅਸ਼ਵਨੀ ਸ਼ਰਮਾ ਨੇ,
That is what I am trying to ask. ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ ਕਿ ਜੇ ਹਰਿਆਣਾ ਐਮਐਸਪੀ ਦੇ ਸਕਦਾ ਹੈ, ਕੇਂਦਰ ਦਾ ਮਸਲਾ ਪੰਜਾਬ ਸਰਕਾਰ ਦੇ ਉੱਤੇ ਰੱਖਿਆ ਜਾ ਕਿ ਕੇਂਦਰ ਦੇਗਾ ਐਮਐਸਪੀ।
ਜੇ ਕਿਸਾਨਾਂ ਨੂੰ ਮਿਲ ਰਹੀ ਹੈ ਹਰਿਆਣਾ ਦੇ ਵਿੱਚ, ਤੇ ਫਿਰ ਪਿਛਲੇ ਸਾਲ ਉਹ ਸੰਘਰਸ਼ ਦੇ ਸ਼ਾਮਲ ਕਿਉਂ ਹੋਏ? Madam, please don't go by what leaders say. ਜੋ ਉਹ ਲੀਡਰ ਕੋਈ ਕਹਿ ਦਿੰਦਾ, ਤੁਹਾਨੂੰ ਗੁੰਮਰਾਹ ਕਰ ਜਾਂਦਾ, ਤੁਸੀਂ ਉਹੀ ਸਵਾਲ ਸਾਨੂੰ ਕਰਨ ਲੱਗ ਜਾਂਦੇ ਹੋ। ਉਹ ਕੰਮ ਪਲੀਜ਼ ਕਿਰਪਾ ਕਰਕੇ ਨਾ ਕਰੋ। ਜੇ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਇਹੀ ਗੱਲ ਕਰਦੇ ਹੋ, ਸਵਾਮੀਨਾਥਨ ਕਮਿਸ਼ਨ ਦੀਆਂ ਸਾਰੀਆਂ ਉਹ ਪੜ੍ਹ ਲਓ, ਉਹਦੇ 'ਚ ਇੱਕ ਰਿਕਮੈਂਡੇਸ਼ਨ ਨਹੀਂ ਸੀਗੀ, ਉਹ 'ਚ ਬਹੁਤ ਸਾਰੀਆਂ ਰਿਕਮੈਂਡੇਸ਼ਨ ਸੀਗੀਆਂ। ਸੋ ਇਸ ਕਰਕੇ ਅਸ਼ਵਨੀ ਸ਼ਰਮਾ,
ਲੇਕਿਨ ਪੰਜਾਬ ਲੇਕਿਨ ਇੱਥੇ ਇਹ ਸਵਾਲ ਵੀ ਹੈਗਾ ਅਮਨ ਜੀ, ਤੁਸੀਂ ਕਹਿ ਰਹੇ ਹੋ ਕਿ ਸਵਾਮੀਨਾਥਨ ਰਿਪੋਰਟ ਜੋ ਹੈ ਉਹ ਐਪਲੀਕੇਬਲ ਨਹੀਂ ਹੈ ਹਰਿਆਣਾ ਦੇ ਵਿੱਚ, ਲੇਕਿਨ ਕੀ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਹੈਗਾ ਕਿ ਪੰਜਾਬ ਸਰਕਾਰ ਵਾਕਿਆ ਐਮਐਸਪੀ ਨਹੀਂ ਦੇ ਸਕਦੀ?
ਤੁਸੀਂ ਉਸ ਦੇ ਸਕਦੇ ਹੋ?
ਮੈਂ ਤੁਹਾਨੂੰ
ਮੈਂ ਤੁਹਾਨੂੰ ਸਵਾਲ ਕਰ ਰਿਹਾ, ਤੁਸੀਂ ਗੱਲ please try to understand. MSP 23 ਫਸਲਾਂ ਦੇ ਉੱਪਰ ਅਨਾਉਂਸ ਹੁੰਦੀ ਹੈ, ਉਹਦੇ ਵਿੱਚ ਮੇਨ 98 97% ਕਣਕ ਤੇ ਝੋਨਾ। ਉਹਨੂੰ ਸੈਂਟਰਲ ਗਵਰਨਮੈਂਟ ਹੈ ਜਿਹੜੀ, ਉਹ ਆਪਦੇ ਸਟਾਕਸ ਵਾਸਤੇ ਉਹਨੂੰ ਖਰੀਦ ਕਰਦੀ ਹੈ। ਪੰਜਾਬ ਸਰਕਾਰ ਐਜ਼ ਨੋਡਲ ਏਜੰਸੀ ਉਹਨੂੰ ਸਾਰੇ ਨੂੰ ਪ੍ਰੋਕਿਉਰ ਕਰਕੇ ਸੈਂਟਰਲ ਪੂਲ ਦੇ ਵਿੱਚ ਦੇ ਦਿੰਦੀ ਹੈ। ਮਾਲ ਵੀ ਉਹਨਾਂ ਦਾ ਤੇ ਪੈਸਾ ਵੀ ਉਹਨਾਂ ਦਾ। ਪੰਜਾਬ ਸਰਕਾਰ ਦੀ ਐਮਐਸਪੀ ਦਾ ਰੋਲ ਕਿੱਥੇ ਆ ਗਿਆ ਵਿੱਚ, ਸਮਝਾਓ ਮੈਨੂੰ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕੋਈ ਕੁਝ ਵੀ ਕਹਿ ਜੇ, ਉਹ that does not become, please don't make it a issue. ਅਸੀਂ ਕੀ ਕੋਸ਼ਿਸ਼ ਕਰ ਰਹੇ ਹਾਂ ਅਸੀਂ?
ਇਸ਼ੂ ਨਹੀਂ, ਸਾਡਾ ਇਹ ਸਵਾਲ ਕਰਨਾ, ਜਵਾਬ ਦੇਣਾ।
Please please try to understand, please try to understand. ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਭਾਈ DSR ਵਾਸਤੇ ਅਸੀਂ ਪੈਸਾ ਦੇ ਰਹੇ ਹਾਂ। DSR ਤੇ ਜੇ ਪੈਸਾ ਦਵਾਂਗੇ, ਡਾਇਰੈਕਟ ਸੀਡਿੰਗ ਆਫ ਰਾਈਸ ਹੋਊਗਾ, ਝੋਨੇ ਦੀ ਸਿੱਧੀ ਬਿਜਾਈ ਹੋਊਗੀ, ਤਾਂ ਉਹਦੇ ਨਾਲ ਪਾਣੀ ਦੀ ਖਪਤ ਘਟੂਗੀ, ਪਾਣੀ ਦੀ ਰਿਕੁਆਇਰਮੈਂਟ ਘਟੂਗੀ। ਪਾਣੀ ਦੀ ਰਿਕੁਆਇਰਮੈਂਟ ਘਟੂਗੀ ਤਾਂ ਜਿਹੜੀ ਫ੍ਰੀ ਬਿਜਲੀ ਸਬਸਿਡੀ ਦਿੰਨੇ ਆ ਉਹ ਘਟੂਗਾ। ਸਟੇਟ ਨੂੰ ਦੋਨੋਂ ਪਾਸੇ ਵਿਨ ਵਿਨ ਸਿਚੁਏਸ਼ਨ ਹੈ, ਫਾਇਦਾ ਹੋਊਗਾ। ਅਸੀਂ ਪਿਛਲੇ ਟਾਈਮ ਦੇ ਵਿੱਚ ਇੱਕ ਦੋ ਫਸਲਾਂ ਦੇ ਉੱਪਰ ਜਿਹੜਾ ਡਿਫਰੈਂਸ਼ੀਅਲ ਸੀਗਾ MSP announce ਦਾ ਤੇ ਜਿਸ ਲੈਵਲ ਤੇ, ਜਿਸ ਰੇਟ ਦੇ ਉੱਪਰ ਕਿਸਾਨ ਦੀ ਫਸਲ ਪ੍ਰੋਕਿਉਰ ਹੋਈ, ਅਸੀਂ ਉਹ ਡਿਫਰੈਂਸ਼ੀਅਲ ਦਿੱਤਾ ਸਾਰੀ ਦੀ ਸਾਰੀ ਉਸ ਦਾ। ਔਰ ਉਹ ਵੀ ਉਹ ਚੀਜ਼ਾਂ ਜੇ ਤਾਂ ਹੋਵੇ ਨਾ, ਮੈਂ ਫਿਰ ਤੁਹਾਡੀ ਗੱਲ ਨੂੰ ਸਮਝ ਸਕਦਾ ਵੀ ਜਿਹੜੀ ਇੱਕ ਚੀਜ਼ ਜੀ ਇੰਨੀ ਪ੍ਰੋਕਿਉਰ ਹੋ ਰਹੀ ਹੈ, ਇੰਨੀ ਪ੍ਰੋਡਿਊਸ ਹੋ ਰਹੀ ਹੈ ਤੇ ਇੰਨੀ ਦੀ ਇੰਨੀ ਸਟੇਟ ਦੇ ਵਿੱਚ ਕੰਜ਼ਿਊਮ ਹੋ ਰਹੀ ਹੈ, ਉਹ ਤਾਂ ਸਟੇਟ ਸਮਝ ਸਕਦੀ ਹੈ। ਪਰ ਜਿਹੜੀ ਚੀਜ਼ ਜਾਣੀ ਬਾਹਰਲੀਆਂ ਸਟੇਟਾਂ ਦੇ ਵਿੱਚ ਹੈ, ਉਹਦੇ ਉੱਪਰ ਸਟੇਟ ਗਵਰਨਮੈਂਟ MSP directly ਸਿੱਧੇ ਮੱਥੇ ਕਿਵੇਂ ਦੇ ਸਕਦੀ ਹੈ? ਸਮਝਾਓ ਮੈਨੂੰ। ਸੋ ਅਸ਼ਵਨੀ ਸ਼ਰਮਾ ਜੀ ਕੀ ਕਹਿ ਗਏ, ਕੌਣ ਕੀ ਟੁੱਲਾ ਮਾਰ ਗਿਆ, ਕੌਣ ਕੀ ਲੱਲਰ ਛੱਡ ਗਿਆ, ਕੌਣ ਕੀ ਜਵਲੀਆਂ ਮਾਰ ਗਿਆ, ਉਹ ਸਵਾਲ ਤੁਸੀਂ ਮੈਨੂੰ ਨਾ ਕਰਿਆ ਕਰੋ।
ਉਹ ਤੁਹਾਨੂੰ ਕਹਿ ਦਿੰਦੇ, ਤੁਸੀਂ ਚੁਟਕੀਆਂ 'ਚ ਦਿੰਦੇ ਹੋ। ਖੈਰ, ਸੋ ਹਾਲਾਂਕਿ MSP ਇੱਕ ਵੱਡਾ ਇਸ਼ੂ ਇਸ ਵਕਤ ਕਿਸਾਨਾਂ ਦੇ ਲਈ ਹੋ ਸਕਦਾ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਕਿ ਜਿੱਥੇ ਇੱਕ ਪਾਸੇ ਹਰਿਆਣਾ ਸਰਕਾਰ ਜਿਹੜੀ ਹੈ ਉਹ ਵੀ MSP ਦੇ ਰਹੀ, ਲੇਕਿਨ ਹੁਣ ਕਨਫਿਊਜ਼ਨ ਬਾਰ-ਬਾਰ ਇਹੀ ਹੁੰਦੀ ਹੈ ਕਿ ਸਟੇਟ ਗਵਰਨਮੈਂਟ, ਪੰਜਾਬ ਦੀ ਗਵਰਨਮੈਂਟ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਇਹ ਸਿੱਧੇ ਤੌਰ ਤੇ ਪੰਜਾਬ ਦੇ ਅਧਿਕਾਰ ਦੇ ਵਿੱਚ ਨਹੀਂ ਹੈ, ਕੇਂਦਰ ਦਾ ਜਿਹੜਾ ਮਸਲਾ, ਇਸੇ ਕਰਕੇ ਕਿਸਾਨ ਜਿਹੜੇ ਨੇ ਉਹ ਕੇਂਦਰ ਵੱਲ ਜਾਣਾ ਚਾਹੁੰਦੇ ਨੇ। ਲੇਕਿਨ ਪੰਜਾਬ ਦੀ ਹੀ ਭਾਜਪਾ ਇਕਾਈ ਕਹਿ ਰਹੀ ਹੈ ਕਿ ਜੇਕਰ ਹਰਿਆਣਾ ਸਰਕਾਰ MSP ਦੇ ਸਕਦੀ ਹੈ ਤਾਂ ਫਿਰ ਪੰਜਾਬ ਸਰਕਾਰ ਕਿਉਂ ਨਹੀਂ ਦੇ ਸਕਦੀ? ਵੀਡੀਓ ਜਰਨਲਿਸਟ ਜਤਿੰਦਰ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, ਚੰਡੀਗੜ੍ਹ।